ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੰਨੀ ਸਪੋਰਟ ਕਰਨ ਲਈ। ਤੇ ਆਜੋ ਤੁਹਾਨੂੰ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਤੇ ਲਓ ਜੀ, ਬੱਦਲਵਾਈ ਵੀ ਹੋਈ ਪਈ ਹੈ, ਮੀਂਹ ਦਾ ਫੁੱਲ ਮੌਸਮ ਬਣਿਆ ਪਿਆ ਹੈ, ਮੀਂਹ ਦੀ ਤਿਆਰੀ ਹੈ ਜੀ। ਐਨ ਕਾਲੀ ਘਟਾ ਹੋਈ ਪਈ ਹੈ ਜੀ। ਦੇਖੋ, ਹਨੇਰਾ ਹਨੇਰਾ ਜਿਹਾ ਹੋਇਆ ਪਿਆ ਜੀ, ਕੁਛ ਵੀ ਨਹੀਂ ਦਿਖਦਾ ਹੈਗਾ, ਇੰਨਾ ਬੱਦਲ ਹੀ ਬੱਦਲ ਹੋਇਆ ਪਿਆ ਜੀ। ਦੇਖੋ ਉੱਪਰ ਕਿੰਨਾ ਬੱਦਲ ਆਇਆ ਪਿਆ, ਕਾਲੀ ਘਟਾ। ਤੇ ਮੀਂਹ ਦੀ ਮੈਨੂੰ ਲੱਗਦਾ ਅੱਧੇ ਘੰਟੇ ਬਾਅਦ, ਘੰਟੇ ਬਾਅਦ ਮੀਂਹ ਵੀ ਪੈਣ ਲੱਗ ਜਾਣਾ ਜੀ। ਤੇ ਇੰਨਾ ਬੁਰਾ ਹਾਲ ਹੈ ਜੀ। ਤੇ ਮੰਮੀ ਨੇ ਤਾਂ ਹੀ ਬੱਕਰੇ ਛੱਡ ਲਏ ਜੀ ਛੇਤੀ, ਕਹਿੰਦੇ ਮੰਮੀ ਕਹਿੰਦੇ ਬੱਕਰੇ ਚਾਰ ਲਵਾਂ, ਜੇ ਮੀਂਹ ਆ ਗਿਆ ਤੇ ਕੰਮ ਖਰਾਬ ਹੋ ਜਾਣਾ, ਬੱਕਰੇ ਵੀ ਨਹੀਂ ਚੁਗਣੇ ਹੈਗੇ ਜੀ। ਤੇ ਚਲੋ ਜੀ, ਮੰਮੀ ਗਏ ਜੀ ਬੱਕਰੇ ਚਾਰਨ ਤੇ ਮਿਲੂਗੇ ਜੀ ਤੁਹਾਨੂੰ ਫੇਰ ਜੀ। ਡਿੰਪਲ ਲੱਗੀ ਹੈ ਜੀ ਚੁੱਲ੍ਹੇ ਨੂੰ ਫੈਰਨ ਲਵਲੀ ਲਾਉਣ ਤੇ ਚੁੱਲ੍ਹਾ ਚਮਕਾਉਣ ਜੀ। ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗ- ਸਾਡਾ ਚੁੱਲ੍ਹਾ ਹੋ ਗਿਆ ਸੀ ਜੀ ਬਹੁਤ ਕਾਲਾ, ਅੱਜ ਇਹਦਾ ਫੇਸ਼ੀਅਲ ਕਰਿਆ ਮੈਂ ਜੀ, ਹੁਣ ਇਹ ਚਮਕ ਗਿਆ ਜੀ। ਦੱਸਿਓ ਤੁਸੀਂ ਜੀ ਕਮੈਂਟਾਂ ਵਿੱਚ, ਚਮਕ ਗਿਆ ਕਿ ਨਹੀਂ ਜੀ, ਸੋਹਣਾ ਲੱਗਦਾ ਹੈ ਕਿ ਨਹੀਂ ਜੀ? ਤੇ ਹੁਣ ਬਾਲਾਂਗੇ ਜੀ ਇਹਦੇ ਵਿੱਚ ਅੱਗ ਤੇ ਫਿਰ ਬਣਾਵਾਂਗੇ ਜੀ ਰੋਟੀ ਸਬਜ਼ੀ, ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ।
ਤੇ ਮੰਮੀ ਗਏ ਜੀ ਡੰਗਰ ਬੱਕਰਿਆਂ ਕੋਲ ਨੂੰ ਤੇ ਸਿੰਮੂ ਨੂੰ ਵੀ ਲੈ ਗਏ ਜੀ। ਮੰਮੀ ਕਹਿੰਦੇ ਅਸੀਂ ਘਰਾਂ ਡੰਗਰ ਬੱਕਰੇ ਚਾਰੂੰਗੇ ਤੇ ਤੁਸੀਂ ਇੱਧਰ ਉਹ ਕਰ ਲਓ
ਰੋਟੀ ਸਬਜ਼ੀ ਦਾ ਕਰ ਲਓ। ਲਓ ਜੀ, ਚਮਕ ਗਿਆ ਜੀ ਸਾਡਾ ਚੁੱਲ੍ਹਾ, ਹੁਣ ਬਾਲਾਂਗੇ ਜੀ ਇਹਦੇ ਵਿੱਚ ਅੱਗ।
ਤੇ ਲਓ ਜੀ, ਸਾਡੇ ਚੁੱਲ੍ਹੇ ਲੱਗ ਫੇਰਨ ਲਵਲੀ ਲੱਗ ਗਈ ਚੁੱਲ੍ਹੇ ਨੂੰ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਤੇ ਮੇਰੀ ਡਿਊਟੀ ਲੱਗੀ ਸੀਗੀ ਪਿਆਜ਼ ਕੱਟਣੇ ਦੀ, ਤੇ ਪਿਆਜ਼, ਅਦਰਕ, ਲਸਣ ਵਗੈਰਾ ਕੱਟ ਕੇ ਰੱਖਿਆ ਜੀ ਮੈਂ। ਤੇ ਉਧਰ ਆਲੂ ਤੇ ਕਾਲੀ ਤੋਰੀ ਚੀਰੀ ਜੀ। ਤੇ ਅੱਜ ਅਸੀਂ ਬਣਾਉਂਗੇ ਜੀ ਕਾਲੀ ਤੋਰੀ ਦੀ ਸਬਜ਼ੀ ਤੇ ਤੁਹਾਨੂੰ ਦਿਖਾਉਂਗੇ ਜੀ ਕਿਵੇਂ ਕਿਵੇਂ ਅਸੀਂ ਸਬਜ਼ੀਆਂ ਬਣਾਉਂਦੇ ਜੀ ਕਾਲੀ ਤੋਰੀ ਦੀ। ਤੇ ਹੁਣ ਮੈਂ ਸਮਾਨ ਤਿਆਰ ਕਰ ਲਿਆ ਜੀ ਤੇ ਚੁੱਲ੍ਹੇ ਨੂੰ ਬਾਹਰ ਫੈਰਨ ਲਵਲੀ ਵੀ ਲੱਗ ਗਈ ਜੀ, ਡਿੰਪਲ ਨੇ ਚਮਕਾਤਾ ਜੀ। ਤੇ ਹੁਣ ਆਟਾ ਮੈਂ ਗੁੰਨ ਲਿਆ ਸੀਗਾ ਜੀ। ਤੇ ਹੁਣ ਅਸੀਂ ਚੁੱਲ੍ਹੇ ਕੋਲ ਜਾਵਾਂਗੇ ਜੀ, ਸਬਜ਼ੀ ਨੂੰ ਤੜਕਾ ਲਾਉਂਗੇ ਪਹਿਲਾਂ ਤੇ ਫਿਰ ਬਣਾਉਂਗੇ ਜੀ ਰੋਟੀ, ਗਰਮ ਗਰਮ ਪ੍ਰਸ਼ਾਦਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਚੁੱਲ੍ਹੇ ਵਿੱਚ ਅੱਗ ਬਲ ਗਈ ਜੀ ਤੇ ਉੱਪਰ ਤੇਲ ਗਰਮ ਧਰਤਾ ਜੀ ਤੇ ਉੱਧਰ ਮਸਾਲਾ ਕੁੱਟ ਲਿਆ ਜੀ, ਮਿਰਚਾਂ ਤੇ ਜੀਰਾ। ਇੱਧਰ ਅਸੀਂ ਲਸਣ ਪਿਆਜ਼ ਅੱਜ ਕੱਟ ਕੇ ਪਾਉਂਗੇ ਜੀ।
ਸਬਜ਼ੀ ਵਿੱਚ ਪਾਣੀ ਪਾਤਾ ਜੀ ਤੇ ਪਿਆਜ਼ ਪਿਆਜ਼ ਦੇ ਵਿੱਚ ਵੀ ਅਦਰਕ ਵੀ ਕੱਟਿਆ ਹੋਇਆ, ਇਹਦੇ ਵਿੱਚ ਲਸਣ ਅਸੀਂ ਧੋ ਲਿਆ ਜੀ।
ਹਮ।
ਹੁਣ ਮੈਨੂੰ ਥੋੜਾ ਜਿਹਾ ਪਹਿਲਾਂ
ਬਰਾਊਨ ਬਰਾਊਨ ਕਰੂੰਗੇ ਜੀ।
ਤੇ ਅੱਜ ਲੱਗੇ ਜੀ ਅਸੀਂ ਤੋਰੀਆਂ ਦੀ ਸਬਜ਼ੀ ਬਣਾਉਣ।
ਕਾਲੀ ਤੋਰੀਆਂ ਮੇਰੀ ਫੇਵਰੇਟ ਸਬਜ਼ੀ ਹੈ ਜੀ, ਕਾਲੀ ਤੋਰੀ। ਤੇ ਅਸੀਂ ਸੋਚਿਆ ਸੀਗਾ ਪਿਆਜ਼ ਪਾ ਕੇ ਬਣਾਵਾਂਗੇ ਕਾਲੀਆਂ ਤੋਰੀਆਂ, ਅੱਜ ਆਲੂ ਨਹੀਂ ਪਾਉਂਗੇ। ਸਿੰਮੂ ਖਾਂਦੀ ਖਾਂਦੀ ਜੀ ਆਲੂ ਥੋੜੇ ਜਿਹੇ, ਅਸੀਂ ਆਲੂ ਕੱਟ ਲਏ ਜੀ ਸਿੰਮੂ ਵਾਸਤੇ, ਥੋੜੇ ਹੀ ਕੱਟੇ ਪਰ ਜ਼ਿਆਦਾ ਨਹੀਂ।
ਹੂੰ ਤੇ ਸਿੰਮੂ ਖਾਂਦੀ ਨਹੀਂ ਜੀ, ਉਹ ਕਹਿੰਦੀ ਵੀ ਮੈਨੂੰ ਆਲੂ ਚਾਹੀਦੇ ਸਬਜ਼ੀ ਵਿੱਚ। ਲਓ ਜੀ, ਇੱਧਰ ਲੱਗਿਆ ਜੀ ਲਸਣ ਬਰਾਊਨ ਹੋਣ।
ਤੇ ਲਓ ਜੀ, ਲਸਣ ਹੋ ਗਿਆ ਜੀ ਥੋੜਾ ਜਿਹਾ ਬਰਾਊਨ ਤੇ ਹੁਣ ਪਾਵਾਂਗੇ ਜੀ ਪਿਆਜ਼।
ਹੁਣ ਪਾਉਂਗੇ ਜੀ ਇਹ 'ਚ ਪਿਆਜ਼।
ਤੇ
ਪਿਆਜ਼ ਪਾ ਕੇ ਜੀ ਤੇ ਹੁਣ ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਬਰਾਊਨ ਕਰੂੰਗੇ ਤੇ ਫਿਰ ਉਹ ਉੱਧਰ ਮਿਰਚਾਂ ਤੇ ਮਸਾਲਾ ਕੁੱਟਿਆ ਵਾ ਜੀ, ਉਹ ਪਾਉਣਾ ਵਿੱਚ।
ਤੇ ਸਿੰਮੂ ਤੇ ਮੰਮੀ ਨੇ ਆਪਣੀ ਡਿਊਟੀ ਸਾਂਭੀ ਹੋਈ ਹੈ ਜੀ ਡੰਗਰਾਂ ਦੀ।
ਹੂੰ
ਦੇਖਦੇ ਆ ਜੀ ਉਹ ਰੋਟੀ ਖਾਣ ਉਰੇ ਆਉਂਦੇ ਆ ਕਿ ਇਹਨਾਂ ਨੂੰ ਉੱਧਰ ਹੀ ਲੈ ਕੇ ਜਾਣੀ ਪੈਣੀ ਜੀ।
ਹੂੰ ਉਹ ਗਏ ਜੀ ਡੰਗਰ ਵਿੱਚ।
ਅੱਜ ਸਿੰਮੂ ਵੀ ਗਈ ਹੋਈ ਹੈ ਮੰਮੀ ਨਾਲ, ਮੰਮੀ ਪਿੱਛੇ ਲੱਗ ਗਈ, ਕਹਿੰਦੀ ਮੈਂ ਵੀ ਜਾਣਾ, ਮੈਂ ਵੀ ਜਾਣਾ।
ਤੇ ਜੀ ਰਾਤ ਗਏ ਸੀਗੇ ਅਸੀਂ ਮੇਲਾ ਦੇਖਣ, ਤੇ ਮੇਲਾ ਦੇਖ ਕੇ ਆਏ, ਲੇਟ ਹੋ ਗਏ ਸੀਗੇ ਜੀ। ਰਾਤ ਅਸੀਂ ਘਰ ਪਹੁੰਚੇ ਮੈਨੂੰ ਲੱਗਦਾ ਨੌ ਵਜੇ, ਤੇ ਜੀ ਘਰ ਤੋਂ ਹੀ ਲੇਟ ਗਏ ਸੀਗੇ ਅਸੀਂ।
ਹਾਂਜੀ, ਨੌ ਹੀ ਵੱਜ ਗਏ ਸੀਗੇ।
ਹੂੰ ਤੇ ਸੋਚਿਆ ਸੀਗਾ ਵੀ ਅਸੀਂ ਆਰਤੀ 'ਚ ਚਲੇ ਜਾਵਾਂਗੇ।
ਫਿਰ ਅਸੀਂ ਸਾਰਾ ਕੰਮ ਕਰਕੇ ਜੀ ਡੰਗਰਾਂ ਡੁੰਗਰਾਂ ਦਾ ਨਿਬੇੜ ਕੇ ਫਿਰ ਗਏ ਸੀਗੇ।
ਹੂੰ ਮੈਂ ਕਿਹਾ ਸ਼ਾਮ ਨੂੰ ਆਰਤੀ 'ਚ ਚੱਲੂਗੇ ਜੀ।
ਹਾਂਜੀ,
ਫਿਰ ਉਹ ਵੀ ਸਮਾਨ ਸਮੂਨ ਲੈਂਦੇ ਲੈਂਦੇ ਅੱਠ ਨੌ ਵੱਜ ਗਏ।
ਤੇ ਇੱਕ ਰਸਤਾ ਵੀ ਖਰਾਬ ਹੈ ਥੋੜਾ, ਉਤਰਦੇ ਵੀ ਟਾਈਮ ਲੱਗ ਗਿਆ ਜੀ ਤੇ ਜਾਂਦੇ ਵੀ ਟਾਈਮ ਲੱਗ ਗਿਆ।
ਹੂੰ ਲਓ ਜੀ, ਪਿਆਜ਼ ਨੂੰ ਚੱਲੇ ਜੀ ਬਰਾਊਨ।
ਤੇ ਮੰਮੀ ਨੇ ਲੱਕੜੀਆਂ ਪਾੜ ਕੇ ਜੀ ਜਿਵੇਂ ਜਮ੍ਹਾਂ ਕਰਤੀਆਂ ਮੀਂਹ ਕਰਕੇ। ਬੱਦਲ ਫੇਰ ਹੋ ਗਿਆ ਮੀਂਹ ਆਣੇ, ਉੱਪਰ ਕਿੰਨੇ ਧੂੰਆਂ ਧੂੰਆਂ ਜਿਹਾ ਹੋ ਗਿਆ ਨਾ, ਧੁੰਦ ਜਿਹੀ। ਪਿਆਜ਼ ਸਾਡੇ ਹੋ ਗਏ ਜੀ ਬਰਾਊਨ ਤੇ ਹੁਣ ਅਸੀਂ ਉਹ ਮਿਰਚਾਂ ਕੁੱਟਿਆ ਸੀਗਾ ਘੀ ਦੇ ਵਿੱਚ ਤੇ ਮਸਾਲਾ ਜੀਰਾ।
ਮਿਰਚ ਨਮਕ ਦੋਨੋਂ ਮਿਕਸ ਜੀ।
ਹਾਂਜੀ, ਔਰ ਮਸਾਲਾ ਹੈ।
ਤੇ ਬਾਹਰ ਲੱਗ ਗਿਆ ਜੀ ਮੀਂਹ ਟਪ ਟਪ ਟਪ।
ਹਾਂ ਜੀ, ਉੱਪਰ ਮੀਂਹ ਪੈਣ ਲੱਗ ਗਿਆ। ਅਸੀਂ ਮੀਂਹ ਦਾ ਨਾਮ ਵੀ ਲੈਂਦੇ ਸੀਗੇ ਵੀ ਬੱਦਲ ਆ ਗਿਆ, ਧੁੰਦ ਜੀ, ਤੇ ਮੀਂਹ ਵੀ ਨਾਲ ਹੀ ਆ ਗਿਆ।
ਉਧਰ ਦੇਖੋ ਜੀ, ਬਾਹਰ ਮੀਂਹ ਆ ਗਿਆ।
ਤੇ ਉਹ ਦੇਖੋ ਜੀ ਸਾਹਮਣੇ ਮੀਂਹ ਵੀ ਲੱਗ ਗਿਆ ਪੈਣ ਜੀ।
ਤੇ ਜਦ ਨੂੰ ਹੁੰਦੇ ਆ ਜੀ ਪਿਆਜ਼, ਮੈਂ ਭਾਂਡਿਆਂ ਦੀ ਟੋਕਰੀ ਚੱਕਿਆ ਵਾ ਜੀ, ਮਾਂਜ ਕੇ ਰੱਖੀ ਸੀਗੀ ਬਾਹਰ, ਉਹ ਖਰਾਬ ਹੋ ਜਾਣੀ।
ਹਾਂਜੀ।
ਹਾਂਜੀ।
ਤੇ ਲਓ ਜੀ, ਇਹ 'ਚ ਮਸਾਲਾ ਤੇ ਮਿਰਚਾਂ ਵਗੈਰਾ ਪਾਇਆ ਸੀਗਾ, ਤਾਂ ਇਹਨਾਂ ਨੂੰ ਥੋੜ੍ਹੀ ਕੁ ਦੇਰ ਹੋਰ ਰਾੜਾ ਲਵਾਉਂਗੇ ਜੀ ਤੇ ਫਿਰ ਇਹਦੇ 'ਚ ਪਾਉਂਗੇ ਜੀ ਸਬਜ਼ੀ ਕੱਟੀ ਵੀ ਜਿਹੜੀ। ਤੇ ਪਹਿਲਾਂ ਹਲਦੀ ਪਾਉਂਗੇ ਜੀ। ਮੈਂ ਕਿਹਾ ਥੋੜ੍ਹਾ ਜਿਹਾ ਇਹਨੂੰ ਰਾੜਾ ਜਿਹਾ ਲੱਗ ਜਾਵੇ, ਫਿਰ ਹਲਦੀ ਪਾਉਂਦੇ ਜੀ। ਮੈਂ ਲੂਣ ਦਾ ਨਿੱਕਾ ਹੀ, ਹਲਦੀ ਪਾ ਦੇ, ਤੂੰ ਪਾ ਦੇ।
ਮੈਂ ਉੱਧਰ ਸਮਾਨ ਚੱਕਣ ਚਲੇ ਗਈ ਸੀਗੀ ਜੀ, ਮੀਂਹ ਆ ਗਿਆ ਸੀਗਾ।
ਮੀਂਹ ਨੇ ਤਾਂ ਤੰਗ ਕਰਿਆ ਪਿਆ, ਕਦੀ ਸਮਾਨ ਅੰਦਰ ਕਦੀ ਬਾਹਰ, ਕਦੀ ਅੰਦਰ ਕਦੀ ਬਾਹਰ, ਕੰਮ ਖਰਾਬ ਹੈ।
ਥੋੜ੍ਹੀ ਜਿਹੀ ਰੰਗ ਵਾਸਤੇ ਅਸੀਂ ਪਾ ਲਈ ਜੀ ਪੀਸੀ ਮਿਰਚ। ਹਲਦੀ ਲੈ ਕੇ ਆਉਣੀ ਪੈਣੀ।
ਮੈਂ ਲਿਖਿਆ।
ਨਹੀਂ, ਮੈਂ ਲਿਆਂਦੀ।
ਲਓ ਜੀ, ਤੇ ਉੱਧਰ ਸਾਡਾ ਮਸਾਲਾ ਵੀ ਤਿਆਰ ਹੋ ਚੱਲਿਆ ਜੀ। ਲਓ ਜੀ, ਤੇ ਪਿਆਜ਼ ਹੋ ਗਏ ਥੋੜ੍ਹੇ ਜਿਹੇ ਬਰਾਊਨ ਬਰਾਊਨ ਸਾਡੇ, ਤੇ ਉਹਨਾਂ ਨੂੰ ਲੱਗ ਗਿਆ ਸੇਕ, ਸਾਰਾ ਮਸਾਲਾ ਰਲ ਗਿਆ ਜੀ। ਤੇ ਹੁਣ ਇਹ 'ਚ ਪਾਉਂਗੇ ਥੋੜ੍ਹੀ ਜਿਹੀ ਹਲਦੀ।
ਤੇ ਮੈਂ ਚਲੀ ਗਈ ਸੀਗੀ ਜੀ ਹਲਦੀ ਲੈਣ,
ਤੇ ਹਲਦੀ ਹੋ ਗਈ ਸੀਗੀ ਜੀ ਮਸਾਲੇ ਦਾਨੀ ਵਿੱਚ ਖਤਮ।
ਤੇ ਉੱਧਰ ਤੇ ਲੈ ਕੇ ਆਈ ਸੀ। ਤੇ ਹੁਣ ਦੇਵਾਂਗੇ ਜੀ ਇਹਨਾਂ ਇਹਨੂੰ ਪੱਕਣ ਥੋੜ੍ਹੀ ਦੇਰ, ਤੇ ਫਿਰ ਪਾਵਾਂਗੇ ਜੀ ਸਬਜ਼ੀ।
ਤੇ ਇਹਨੂੰ ਲਵਾਂਗੇ ਜੀ ਰੜਾ ਜੀ ਥੋੜ੍ਹੀ ਦੇਰ। ਲਓ ਜੀ, ਸਾਡਾ ਮਸਾਲਾ ਹੋ ਗਿਆ ਜੀ ਤਿਆਰ, ਤੇ ਹੁਣ ਅਸੀਂ ਪਾਉਂਗੇ ਜੀ ਇਹ 'ਚ ਸਬਜ਼ੀ। ਤੇ ਲਓ ਜੀ, ਹੁਣ ਅਸੀਂ ਸਬਜ਼ੀ ਨੂੰ ਸੇਕ ਲਵਾਉਂਗੇ, ਤੇ ਜਦੋਂ ਸਬਜ਼ੀ ਬਣ ਜਾਊਗੀ ਤੇ ਨਾਲ ਦੀ ਨਾਲ ਬਣਾਉਂਗੇ ਜੀ ਗਰਮ ਗਰਮ ਪ੍ਰਸ਼ਾਦਾ। ਤੇ ਇੱਧਰ ਮੀਂਹ ਨੇ ਸਾਨੂੰ ਤੰਗ ਕਰਿਆ ਪਿਆ, ਕਦੀ ਹਟ ਜਾਂਦਾ ਫੇਰ ਆ ਜਾਂਦਾ, ਹਟ ਜਾਂਦਾ ਫੇਰ ਆ ਜਾਂਦਾ, ਤੇ ਹੁਣ ਫੇਰ ਆ ਗਿਆ।
ਸਿਮੇ, ਮੀਂਹ ਚ ਨਾ ਭਿੱਜ ਪੁੱਤ, ਮੀਂਹ ਵਿੱਚ ਨਾ ਭਿੱਜ।
ਨਾਨੀ ਨਾਨੀ।
ਨਾਨੀ ਘਰ ਨੂੰ ਗਈ ਪੁੱਤ, ਹੁਣ ਤੂੰ ਆ ਗਈ ਨਾਨੀ।
ਉਹ ਸਿੰਮੂ ਢੱਕਣ ਫੜਾਈ ਕੜਾਈ ਦਾ।
ਮੀਂਹ ਆ ਗਿਆ ਤਾਂ ਨਾਨੀ ਛੱਡਣ ਆਈ ਸੀ ਤੈਨੂੰ, ਫਿਰ ਫੇਰ ਚਲੇ ਗਈ ਨਾਨੀ।
ਹੈ। ਨਾਨੀ ਕਿੱਥੇ ਆ?
ਹੈਂ?
ਤੇ ਲਓ ਜੀ, ਹੁਣ ਇਹਨੂੰ ਢੱਕ ਦਈਏ ਜੀ ਥੋੜੀ ਦੇਰ।
ਨਾਨੀ।
ਤੇ ਜਦੋਂ ਸਬਜ਼ੀ ਬਣ ਜੂਗੀ ਤੇ ਤੁਹਾਨੂੰ ਦਿਖਾਉਂਗੇ, ਜਦੋਂ ਸਬਜ਼ੀ ਤਿਆਰ ਹੋ ਜੂਗੀ ਬਣ ਕੇ। ਤੇ ਹੁਣ ਇਹਨੂੰ ਬਣ ਜਾਣ ਦਿਓ ਸਬਜ਼ੀ ਨੂੰ, ਤੇ ਜਦੋਂ ਪ੍ਰਸ਼ਾਦਾ ਬਣਾਉਂਗੇ ਤੁਹਾਨੂੰ ਫੇਰ ਮਿਲੂੰਗੇ ਜੀ। ਆ ਮਿਲੋ ਜੀ ਸਾਡੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਸਾਰੇ ਨੂੰ।
ਬੱਚਾ।
ਅੱਜ ਮੀਂਹ ਆਂਦਾ ਹੈ, ਫਿਰ ਦਾਦੀ ਆਈ ਹੈ।
ਮੀਂਹ ਵੀ ਆ ਗਿਆ, ਸਬਜ਼ੀ ਵੀ ਬਣਾ ਲਈ।
ਹਾਂ।
ਤੂੰ ਬੱਕਰੇ ਚਾਰੇ ਹੀ ਨਾਨੀ ਨਾਲ।
ਹਾਂ।
ਅੱਛਾ, ਮੀਂਹ ਆ ਗਿਆ ਤਾਂ ਨਾਨੀ ਛੱਡ ਗਈ ਤੈਨੂੰ।
ਦਾਦੇ ਤੇ ਨਾਨੀ ਗਈ।
ਅੱਛਾ।
ਮੈਨੂੰ ਨਾਨੀ ਨਾਨੀ ਕਹਿੰਦਾ।
ਹੈ?
ਨਾਨੀ ਨਾਨੀ ਕਹਿੰਦਾ ਆ।
ਹੂੰ।
ਅਰੇ ਕੋਲ ਕਿੱਦਾਂ ਆਂਦਾ?
ਹਾਂ, ਚਲੋ ਜੀ।
ਅਰੇ ਐ ਮੇਰੇ।
ਤੇ ਆ ਲੱਗੀ ਹੈ ਜੀ ਖੇਲਣ, ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਅਰੇ
ਹਾਂ, ਚਲੋ ਚਲੋ।
ਚਲੋ।
ਹੁਣ ਲੱਗੇ ਜੀ ਗਰਮ ਗਰਮ ਪ੍ਰਸ਼ਾਦਾ ਬਣਾਉਣ, ਤੇ ਡਿੰਪਲ ਲੱਗੀ ਹੈ ਜੀ ਗਰਮ ਗਰਮ ਪ੍ਰਸ਼ਾਦਾ ਬਣਾਉਣ, ਤੇ ਮੈਂ ਲੱਗੀ ਜੀ ਰਾੜਨ, ਤੇ ਉੱਧਰ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ।
ਇਹ ਤੋਤੀ ਵਾਲ ਲੱਗੀ।
ਦਿਖਾਈ ਦੇ। ਤੇ ਲਓ ਜੀ, ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ। ਤੇ ਹੁਣ ਗਰਮ ਗਰਮ ਪ੍ਰਸ਼ਾਦਾ ਬਣਾਉਂਗੇ ਜੀ, ਤੇ ਫਿਰ ਖਾ ਕੇ ਦੱਸੂਗੇ ਵੀ ਸਬਜ਼ੀ ਕਿਵੇਂ ਦੀ ਬਣੀ ਹੈ ਨਾ ਵੀ ਸਿੰਮੂ?
ਹਾਂ, ਤੋਤੀ ਵਾਲੀ ਕਹਿੰਦਾ ਸੀ ਖਸੀ ਕਿੰਦੀ ਵਾਸੇ ਵੀ ਬਾਉਆ।
ਹਾਂਜੀ, ਤੇ ਚਲੋ ਜੀ,
ਮੈਂ ਸਤਿ ਸ਼੍ਰੀ ਅਕਾਲ ਕਰਦੇ।
ਬੋਲੋ।
ਸਤਿ ਸ਼੍ਰੀ ਅਕਾਲ ਸਾਰੇ ਨੂੰ। ਅੱਜ ਜਦੋਂ ਵਾਲ ਲੱਗੀ, ਫੇਰ ਆਲੂ ਬਣ ਗਿਆ।
ਤਾਂ ਆਲੂ ਤੋਰੀਆ।
ਆਲੂ ਤੋਰੀਆ ਵਾਲੀ।
ਅੱਛਾ, ਤੇ ਚਲੋ ਜੀ, ਹੁਣ ਬਣਾ ਲਈਏ ਜੀ ਗਰਮ ਗਰਮ ਪ੍ਰਸ਼ਾਦਾ।
ਆ ਦੋਸਤ ਕਿੰਨੇ ਰੱਖਿਆ ਦੇਖ।
ਕੋਈ ਨਾ, ਉੱਥੇ ਬਹਿ ਜਾ।
ਮੈਂ ਕਦੇ ਤੇਰੇ ਕੋਲ ਪਿਆ। ਅੰਮਾ, ਤੇਰੇ ਕੋਲ ਪਿਆ।
ਨਹੀਂ, ਉੱਥੇ ਬੈਠੋ, ਮੈਂ ਰੋਟੀ ਰਾੜਦੀ ਪੁੱਤ। ਤੇ ਬਾਹਰ ਦੇਖੋ ਕਿੰਨਾ ਮੀਂਹ ਪੈ ਲਿਆ ਜੀ, ਗਿੱਲਾ ਹੀ ਗਿੱਲਾ ਹੋ ਗਿਆ ਸਾਰਾ, ਤੇ ਮੀਂਹ ਐਨ ਪੈ ਲਿਆ ਖਾਸਾ ਜੀ। ਪਾਣੀ ਪੂਣੀ ਚੱਲ ਪਿਆ ਜੀ ਰਸਤਿਆਂ ਵਿੱਚ ਵੀ।
ਨਹੀਂ ਤੇ
ਜੇ ਨਾਨੀ ਨੂੰ ਆਵਾਜ਼ ਮਾਰ ਲੈ, ਰੋਟੀ ਖਾ ਲਿਆ ਕਰਾਂਗੇ।
ਤੇ ਆ ਦੇ ਤੇ ਆ ਦੇ ਸੋ ਆ ਦੇਖੋ ਜੀ ਪਾਣੀ।
ਤੇ ਹੂੰ ਹੂੰ
ਜੇ ਨਾਨੀ ਨੂੰ ਆਵਾਜ਼ ਮਾਰ ਲੈ, ਰੋਟੀ ਖਾ ਲਓ ਵੀ ਨਾਨੀ।
ਲਾਤੀ ਲਾਤੀ ਖਾਣਾ। ਉਹ ਕਰ।
ਤੇ ਚਲੋ ਜੀ, ਹੁਣ ਬਣਾ ਲਈਏ ਜੀ ਗਰਮ ਗਰਮ ਪ੍ਰਸ਼ਾਦਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਅੰਮਾ।
ਹੂੰ ਤੇ ਸਾਡੀ ਸਿੰਮੂ ਲੱਗੀ ਹੈ ਜੀ ਬਾਹਰ ਘੁੰਮਣ।
ਜਮਾਰ ਨਾਨੀ ਨੂੰ ਆਵਾਜ਼।
ਨਾਨੀ ਨੂੰ ਆਵਾਜ਼ ਮਾਰ।
ਪਾਣੀ ਕਿੰਨੀ ਆ ਗਈ?
ਕੋਈ ਨਾ, ਮੈਂ ਦੇਖਦੀ ਉੱਠ ਕੇ। ਤੂੰ ਨਾਨੀ ਨੂੰ ਆਵਾਜ਼, ਹਾਂ, ਨਾਨੀ ਨੂੰ ਆਵਾਜ਼ ਮਾਰੀ ਪਹਿਲਾਂ, ਫੇਰ ਮਾਰ।
ਨਹੀਂ। ਓ ਦਾਦੀ,
ਰੋਟੀ ਖਾ ਲੋ ਕਹਿ, ਰੋਟੀ ਖਾ ਲਾ ਨਾਨੀ ਕੇ, ਕਹਿ ਨਾਨੀ ਰੋਟੀ ਖਾ ਲੋ, ਰੋਟੀ ਬਣ ਗਈ ਕਹਿ।
ਦਾਦੀ ਖਾ ਲੈ, ਦਾਦੀ ਮਰ ਗਿਆ।
ਤੇ ਚਲੋ ਜੀ, ਸਿੰਮੂ ਲੱਗੀ ਹੈ ਜੀ ਨਾਨੀ ਨੂੰ ਆਵਾਜ਼ਾਂ ਮਾਰਨ। ਤੇ ਇੱਧਰ ਅਸੀਂ ਪ੍ਰਸ਼ਾਦਾ ਬਣਾ ਲਈਏ ਜੀ ਗਰਮ ਗਰਮ ਤੇ ਮਿਲਦੇ ਆ ਜੀ ਤੁਹਾਨੂੰ ਫੇਰ
ਆਟਾ ਵੇਖਿਓ, ਪਾਣੀ ਕਿੰਨੀ ਆ ਗਈ?
ਜਦੋਂ ਪ੍ਰਸ਼ਾਦਾ ਬਣ ਜੂਗਾ ਜੀ।
ਦੇ ਦੇ।
ਹੂੰ ਦਿਖਾਉਂਗੇ ਬਾਅਦ ਚ, ਇੱਕ ਮਿੰਟ ਖੜ੍ਹ ਜਾ ਪੁੱਤ।
ਦੇ ਦੇ, ਪਾਣੀ ਕਿੰਨੀ ਆ ਗਈ? ਅੰਮਾ ਵੀ ਇਦਾਂ ਹੀ ਪਤਾ ਨਹੀਂ। ਦੇ ਦੇ ਵਾਲਾ।
ਤੇ ਸਿੰਮੂ ਕਹਿੰਦੀ ਪਾਣੀ ਦਿਖਾ ਦਿਓ ਵੀ ਪਾਣੀ ਆ ਗਿਆ ਨਾ। ਤੇ ਉਹ ਦੇਖੋ ਜੀ ਸਾਹਮਣੇ ਮੀਂਹ ਪੈ ਲਿਆ ਜੀ ਖਾਸਾ ਤੇ ਪਾਣੀ ਆ ਗਿਆ ਐਨ ਰਸਤਿਆਂ ਵਿੱਚ ਨੂੰ ਵੀ ਤੇ ਉੱਧਰ ਵੀ ਪਾਣੀ ਆ ਗਿਆ ਖਾਸਾ ਜੀ।
ਪਾਣੀ ਦਿਖਾ ਦੋ, ਆ ਦੇਖੋ। ਤੇ ਅੱਜ ਦਿਖਾਓ ਵੀ ਆਸੀ, ਆ ਦੇਖੋ ਜੀ, ਦਿਖਾਓ ਵੀ ਆਸੀ, ਚਲੋ।
ਤੇ ਆਹ ਦੇਖੋ ਜੀ ਪਾਣੀ ਕਿਵੇਂ ਲੱਗਿਆ ਜੀ ਚੋਣ।
ਹਾਂ, ਉਧਰ ਉਹ ਸਾ ਤੈਨੂੰ ਖਾਊਗਾ, ਚਲੋ।
ਤੇ ਮੀਂਹ ਪੈ ਲਿਆ ਜੀ ਐਨ ਜ਼ੋਰਦਾਰ, ਪਾਣੀ ਓ ਪਾਣੀ ਹੋ ਗਿਆ ਜੀ ਸਾਰੇ ਕਿਤੇ।
ਆਦਾ ਸਾ ਤੈਨੂੰ ਖਾਊਗੀ।
ਹੂੰ
ਆ ਦੇਖੋ, ਆ ਦੇਖੋ ਜੀ।
ਇਹ ਦੇਖੋ ਜੀ ਕਿੰਨਾ ਪਾਣੀ ਆ ਗਿਆ ਜੀ ਸਾਹਮਣੇ।
ਉਧਰ ਵੀ ਦੇਖੋ, ਉੱਧਰ ਵੀ ਦੇਖੋ ਮੰਮਾ।
ਤੇ ਉਹ ਦੇਖੋ ਜੀ ਉੱਪਰ ਵੀ ਪਾਣੀ ਗਿਰਨ ਲੱਗਿਆ ਜੀ, ਝਰਨਾ ਜਿਹਾ ਬਣਿਆ ਵਾ ਜਿੱਥੇ।
ਆ ਕਿੰਨਾ ਦੇਖੋ।
ਤੇ ਉੱਧਰ ਵੀ ਦੇਖੋ ਕਿੰਨਾ ਪਾਣੀ ਆ ਗਿਆ, ਐਨ ਗਾੜਾ ਪਾਣੀ ਆਉਣ ਲੱਗ ਗਿਆ ਮਿੱਟੀ ਵਾਲਾ ਜੀ। ਤੇ ਮੀਂਹ ਪੈ ਰਿਹਾ ਜੀ ਸਵੇਰੇ ਸਵੇਰੇ। ਇਹ ਦੇਖੋ ਮੀਂਹ ਪੈਣ ਤੋਂ ਬਾਅਦ ਦਾ ਵਿਊ ਕਿੰਨਾ ਵਧੀਆ ਲੱਗਦਾ ਹੈ ਜੀ। ਤੇ ਉਹ ਦੇਖੋ ਜੀ ਸਾਹਮਣੇ ਪਹਾੜੀਆਂ 'ਤੇ ਕਿੰਨੀ ਧੁੰਦ ਪਈ ਪਈ ਹੈ ਜੀ।
ਢੂੰਡਾ।
ਤੇ ਬੱਦਲ ਹਜੇ ਵੀ ਹੋਇਆ, ਬਰੀਕ ਬਰੀਕ ਕਣੀਆਂ ਪੈਣ ਲੱਗੀਆਂ ਤੇ ਮੀਂਹ ਹਜੇ ਹਟਿਆ ਤਾਂ ਹੈ ਨਹੀਂ ਚੰਗੀ ਤਰ੍ਹਾਂ, ਕੋਈ ਭਰੋਸਾ ਨਹੀਂ ਫੇਰ ਆ ਜਾਵੇ ਜੀ।
ਐਨੀ ਢੂੰਡ।
ਤੇ ਅੱਜ ਮੀਂਹ ਹਟਦਾ ਤਾਂ ਹੈ ਨਹੀਂ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਮੈਂ ਬਣਵਾ ਲਵਾਂ ਜੀ ਡਿੰਪਲ ਨਾਲ ਰੋਟੀ। ਤੇ ਸਿੰਮੂ ਮੈਨੂੰ ਕਹਿੰਦੀ ਮੰਮਾ ਪਾਣੀ ਆ ਗਿਆ, ਪਾਣੀ ਦਿਖਾ ਦਿਓ ਜੀ। ਤੇ ਮੈਂ ਲੱਗੀ ਸੀ ਪਾਣੀ ਦਿਖਾਉਣ। ਤੇ ਹੁਣ ਬਣਾ ਲਈਏ ਜੀ ਗਰਮ ਗਰਮ ਪ੍ਰਸ਼ਾਦਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਲਓ ਜੀ, ਮਿਲੋ ਜੀ ਡਿੰਪਲ ਨਾਲ ਜੀ। ਤੇ ਡਿੰਪਲ ਲੱਗੀ ਹੈ ਜੀ ਗਰਮ ਗਰਮ ਪ੍ਰਸ਼ਾਦਾ ਖਾਣ, ਤੇ ਡਿੰਪਲ ਖਾ ਕੇ ਦੱਸੂਗੀ ਵੀ ਸਬਜ਼ੀ।
ਤੇ ਅੱਜ ਬਣੀ ਮੈਂ ਰੋਟੀ ਸਬਜ਼ੀ ਬਣਾ ਕੇ ਜੀ ਹੁਣ ਵਿਹਲੀ ਹੋ ਗਈ ਜੀ। ਮੈਨੂੰ ਲੱਗੀ ਸੀ ਬਹੁਤ ਭੁੱਖ, ਅੱਜ ਮੇਰੀ ਫੇਵਰੇਟ ਸਬਜ਼ੀ ਬਣੀ ਹੈ ਜੀ। ਮੇਰੇ ਤੋਂ ਰਹਿ ਨਹੀਂ ਹੋਇਆ ਜੀ, ਮੈਂ ਕਿਹਾ ਹੁਣ ਰੋਟੀ ਰਾਟੀ ਬਣ ਗਈ ਜੀ, ਚਲੋ ਜੀ ਗਰਮਾ ਗਰਮ ਪ੍ਰਸ਼ਾਦਾ ਛਕੀਏ ਤੇ ਆ ਜਾਓ, ਤੁਸੀਂ ਵੀ ਖਾ ਲਓ ਜੀ।
ਹੂੰ ਤੇ ਉਧਰ ਸਿੰਮੂ ਵੀ ਲੱਗੀ ਹੈ ਜੀ ਖਾਣ।
ਲੰਮੀ ਵਾਲਿਆ।
ਯੰਮੀ ਬਣਿਆ,
ਯਮੀ ਬਣੀ ਹੈ।
ਹਾਂ,
ਹੂੰ
ਲੰਮੀ ਵਾਲਿਆ, ਟੇਸਟੀ ਵਾਲਿਆ।
ਟੇਸਟੀ ਬਣਿਆ ਕਹਿੰਦੀ। ਤੇ ਅੱਜ ਸੰਗਰਾਂਦ ਸੀਗੀ ਜੀ, ਅਸੀਂ ਦੇਗ ਵੀ ਬਣਾਈ ਸੀਗੀ, ਮੱਥਾ ਟੇਕਿਆ ਜੀ ਸਵੇਰੇ।
ਹੂੰ ਤੇ ਸਵੇਰੇ ਬਣਾਈ ਸੀਗੀ ਜੀ ਦੇਗ।
ਹਾਂਜੀ ਹਾਂਜੀ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ।
ਤੇ ਚਲੋ ਜੀ, ਹੁਣ ਖਾ ਲਈਏ ਜੀ ਪ੍ਰਸ਼ਾਦਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮੋਟਰ ਚਲਾਈ ਸੀਗੀ ਤੇ ਲੱਗੇ ਸੀਗੇ ਜੀ ਪਾਣੀ ਭਰਨ। ਪਾਣੀ ਹੋ ਗਿਆ ਸੀਗਾ ਖਤਮ ਤੇ ਮੋਟਰ ਚਲਾਈ ਜੀ, ਤੇ ਮੈਂ ਕਿਹਾ ਪਾਣੀ ਭਰ ਲਈਏ।
ਰੋਂਦਾ ਏ ਪਾਲਣਾ ਏ ਉਹ ਪਾਲਣਾ ਮੇਰਾ ਮੇਰਾ ਪਾਲਣਾ ਆ ਪਾਲਣਾ ਸੀ।
ਤੇ ਥੋੜ੍ਹੇ ਜਿਹੇ ਕੱਪੜੇ ਵੀ ਸੀਗੇ ਜੀ ਧੋਣੇ ਵਾਲੇ, ਕੱਪੜੇ ਧੋਣੇ ਜੀ। ਪਹਿਲਾਂ ਮੈਂ ਕਿਹਾ ਪਾਣੀ ਭਰ ਲਈਏ ਜੀ।
ਆ ਪਾਲਣਾ ਆ ਪਾਲਣਾ।
ਤੇ ਭਾਂਡੇ ਭੁੰਡੇ ਮਾਂਜ ਕੇ ਸਾਰਾ ਕੰਮ ਨਿਬੜ ਗਿਆ ਜੀ। ਤੇ ਉੱਧਰ ਡਿੰਪਲ ਲੱਗੀ ਹੈ ਜੀ ਸਫਾਈਆਂ ਕਰਨ ਕਰਨ ਤੇ ਸਾਡੀ ਸਿੰਮੂ ਵੀ ਲੱਗੀ ਹੈ ਸਾਡੀ ਹੈਲਪ ਕਰਵਾਉਣ ਪਾਣੀ ਭਰਨ 'ਚ।
ਸਤਿ ਅਕਾਲ ਸਾਰੇ ਨੂੰ, ਅੱਜ ਚੰਗੀ ਬਾਲ ਲੱਗੀ।
ਤੇ ਮੰਮੀ ਗਏ ਆ ਜੀ ਉਹ ਸਾਹਮਣੇ ਨੀਚੇ ਬੱਕਰੀਆਂ ਚਾਰਦੇ ਜੀ। ਤੇ ਉਹ ਦੇਖੋ ਨੀਚੇ ਦਿਖਦੀਆਂ ਹੋਣੀਆਂ ਬੱਕਰੀਆਂ ਚੁਗਦੀਆਂ ਜੀ।
ਆ ਲੈ ਲੈ
ਤੇ ਬੱਦਲ ਵੀ ਬਹੁਤ ਆ ਗਿਆ ਜੀ, ਐਨ ਕਾਲਾ ਬੱਦਲ ਆਇਆ ਵਾ ਜੀ, ਮੀਂਹ ਆਣੇ ਵਾਲਾ ਹੈ।
ਓਏ
ਤੇ ਅਸੀਂ ਸੋਚਿਆ ਸੀਗਾ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਪਾਣੀ ਭਰ ਲਈਏ ਜੀ, ਫਿਰ ਮੋਟਰ ਨਹੀਂ ਚੱਲਦੀ ਹੈਗੀ ਜੀ।
ਸਤਿ ਸ਼੍ਰੀ ਅਕਾਲ ਸਾਰੇ ਨੂੰ, ਅੱਜ ਚੰਗੀ ਬਾਲ ਲੱਗੀ।
ਤੇ ਮੀਂਹ ਆ ਜਾਵੇ ਫਿਰ ਕੰਮ ਖਰਾਬ ਹੋ ਜਾਂਦਾ ਜੀ, ਮੋਟਰ ਮੋਟਰ 'ਚ ਪਾਣੀ ਪੈਣੇ ਦਾ ਖਤਰਾ ਹੁੰਦਾ ਜੀ ਰੋਡ ਵਿੱਚ। ਤੇ ਚਲੋ ਜੀ, ਹੁਣ ਅਸੀਂ ਪਾਣੀ ਭਰ ਲਈਏ ਜੀ ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ। ਤੇ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਸਾਡਾ ਬਲੌਗ ਦੇਖਣ ਲਈ ਤੇ ਬਾਏ ਬਾਏ, ਮਿਲੂੰਗੇ ਕਿਸੇ ਅਗਲੇ ਬਲੌਗ 'ਚ।
ਬਾਏ।